ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, Pathi singh ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ।
ਇਹਦਾ ਟੋਕੇ 'ਚ ਵੀਰ ਜੀ ਹੱਥ ਆ ਗਿਆ ਸੀ ਤੇ ਮੁੜ ਕੇ ਸਾਡੇ ਕੋਲ ਇਹਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਗਰੀਬੀ ਬਹੁਤ ਜ਼ਿਆਦੀ ਸੀ, ਇੱਦਾਂ ਪਾਲ ਪੂਲ ਕੇ ਕਰਦੀ ਹਾਂ ਗੁਜ਼ਾਰਾ ਤੇ ਨਹੀਂ ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥ ਆਉਣ ਕਾਰਨ 'ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ ਵਾ। ਹੁਣ ਇਹਦੀ ਬਾਂਹ ਡਾਕਟਰਾਂ ਨੇ ਆਖਿਆ ਇਹਦੀ ਬਾਂਹ ਸੁੱਟ ਸੁੱਕਦੀ ਜਾਂਦੀ ਤੇ ਇਹਦਾ ਇਲਾਜ ਹੋਣਾ ਚਾਹੀਦਾ। ਕਮਾਈ ਦਾ ਸਾਧਨ ਨਹੀਂ ਫਤ- ਹੋਵੇ ਕੋਈ ਵੀ ਹੈਗਾ ਤੇ ਕਮਾਈ ਦਾ ਸਾਧਨ ਹੁੰਦਾ ਤੇ ਫੇਰ ਕਾਹਨੂੰ ਅਸੀਂ ਹੁਣ ਦੋ ਢਾਈ ਲੱਖਾਂ ਦੇ ਇਹਦੇ ਹੱਥ ਬਾਂਹ ਤੇ ਲੱਗਣਾ ਤੇ ਬਾਂਹ ਤੋਂ ਹੁਣ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜਾਊਗੀ।
ਇਸ ਵੀਰ ਦਾ ਨਾਮ ਹੈ ਗੁਰਲਾਲ ਸਿੰਘ, ਜੋ ਕਿ ਤਰਨਤਾਰਨ ਦੇ ਪਿੰਡ ਦੁਬਲੀ ਦਾ ਰਹਿਣ ਵਾਲਾ ਹੈ। ਵੀਰ ਦਾ ਸੱਜਾ ਹੱਥ ਟੋਕੇ ਵਾਲੀ ਮਸ਼ੀਨ ਦੇ ਵਿੱਚ ਆ ਕੇ ਕੱਟਿਆ ਗਿਆ ਸੀ। ਦੱਸ ਦਈਏ ਕਿ ਇਹ ਨੌਜਵਾਨ ਇੱਕ Pathi singh ਹੈ ਅਤੇ ਆਰਥਿਕ ਪੱਖ ਤੋਂ ਪਰਿਵਾਰ ਦੀ ਹਾਲਤ ਬਹੁਤ ਹੀ ਪਤਲੀ ਹੈ ਔਰ ਤੁਸੀਂ ਹਾਲਾਤ ਘਰ ਦੇ ਦੇਖ ਸਕਦੇ ਹੋ ਕਿ ਕਿਸ ਕਦਰ ਘਰ ਦੇ ਹਾਲਾਤ ਨੇ ਜਿਹੜੇ ਉਹ ਬੱਤਰ ਨੇ। ਔਰ ਇਹ ਵੀਰ ਆਪਣੀ ਮਿਹਨਤ ਦੇ ਨਾਲ ਜਿਹੜਾ ਗੁਜ਼ਾਰਾ ਕਰ ਰਿਹਾ, ਗੁਰੂ ਦਾ ਵਜ਼ੀਰ ਹੈ ਔਰ ਇਸ ਦਾ ਕਹਿਣਾ ਕੀ ਆ, ਆਓ ਸੁਣਦੇ ਹਾਂ।
ਵੀਰ ਜੀ ਮੇਰਾ ਟੋਕੇ ਜਾਣ ਕੇ ਗੁੱਟ ਵੱਢਿਆ ਗਿਆ ਸੀ। ਵੀਰ ਜੀ ਬਾਂਹ ਮੇਰੀ ਸੁੱਕਦੀ ਜਾਂਦੀ ਆ ਅਤੇ ਵੀਰ ਜੀ ਡੇਢ ਦੋ ਲੱਖ ਰੁਪਈਆ ਵੀਰ ਜੀ ਡਾਕਟਰਾਂ ਨੇ ਦੱਸਿਆ ਹੋਇਆ ਆ। ਤਾਂ ਵੀਰ ਜੀ ਅਸੀਂ ਐਨ ਆਰ I ਵੀਰਾਂ ਤੋਂ ਮਦਦ ਮੰਗਦੇ ਹਾਂ ਵੀਰ ਜੀ ਇਲਾਜ ਵਾਸਤੇ। ਵੀਰ ਜੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, Pathi singh ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ। ਅਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਅਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ ਵੱਧ ਚੜ੍ਹ ਕੇ।
ਦੇਖੋ ਮੇਰੇ ਤੋਂ ਘਰ ਸਾਧਨ ਵੀ ਇਹ ਵੀ ਕੋਈ ਖਾਣ ਪੀਣ ਨੂੰ ਵੀ ਹੈ ਨਹੀਂ ਗਾ ਸਾਧਨ ਤੇ ਡੱਬੇ ਵੀ ਵੇਖ ਲਓ ਮੇਰੇ ਖਾਲੀ ਪਏ ਆ, ਇਹ ਵੀ ਕਈ ਵਾਰ ਭੁੱਖੇ ਵੀ ਬਹਿਣਾ ਪੈਂਦਾ ਵਾ ਆਪਦੇ ਨਹੀਂ ਕਰਦਾ। ਚਲੋ ਵੀਰਾਂ ਭਰਾਵਾਂ ਦੇ ਗਾੜੀ ਮਿਹਨਤ ਹੀ ਆ। ਉਹਨੂੰ ਕੈਂਸਰ ਹੋ ਗਈ ਸੀ ਲਿਆ। ਹਾਂਜੀ, ਵਾਲੇ ਦੀ ਮੇਰੇ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ ਤੇ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ ਵੀਰਾਂ ਭਰਾਵਾਂ ਨੂੰ ਜਿੰਨੀ ਵੀ ਹੋਵੇ, ਚਲੋ ਗਰੀਬਾਂ ਦੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਦਾ ਮੂੰਹ ਤੇ ਗੁਰੂ ਦੀ ਗੋਲਖ ਮਹਾਰਾਜ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।